ਕੀ ਨਾਮ ਭੈਣ ਜੀ ਆਪਣਾ?
ਮੇਰਾ ਨਾਮ ਭਾਜੀ ਕੁਲਜੀਤ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਨਾਗੋਕਿਆਂ ਦੀ ਰਹਿਣ ਵਾਲੀ ਹਾਂ।
ਕੀ ਗੱਲ ਹੋਈ ਜੀ ਜਿਹੜਾ ਤੁਹਾਡੇ ਘਰ ਆਣ ਕੇ ਇੱਕ ਵਿਅਕਤੀ ਹਮਲਾ ਕਰਨ ਗਿਆ?
ਕੁਝ ਨਹੀਂ ਜੀ, ਇੱਦਾਂ ਹੀ ਤੰਗ ਕਰਦਾ ਵਾ ਇਹਨੂੰ, ਮਤਲਬ ਡੇਢ ਮਹੀਨਾ ਹੋ ਗਿਆ ਵਾ। ਮੈਂ ਪਹਿਲਾਂ ਵੀ ਦਰਖਾਸਤਾਂ ਬਥੇਰੀਆਂ ਪਾਈਆਂ ਵਾ, ਪੁਲਿਸ ਨੂੰ ਦੱਸਿਆ ਵਾ ਤੇ ਮੈਂ ਇੱਕ ਇਕਿਆਸੀ ਦਾ ਵੀ ਇਹਨਾਂ ਤੇ ਕਰਵਾਇਆ ਸੀ ਤੇ ਪੰਜ ਵਾਰਾਂ ਮੈਂ ਇੱਕ ਇੱਕ ਸੌ ਬਾਰਾਂ ਵਾਲਿਆਂ ਨੂੰ ਮਤਲਬ ਸੱਦਿਆ ਘਰ ਵੀ ਇੱਦਾਂ ਮਾਰ, ਮਤਲਬ ਕੁੱਟਦਾ ਮਾਰਦਾ, ਜਿੱਦਾਂ ਗਾਲੀ ਗਲੋਚ ਕਰਦਾ, ਗੇਟ ਨੂੰ ਧੱਕੇ ਮਾਰਦਾ, ਗੇ- ਮੁੱਕੇ ਮਾਰਦਾ ਆ। ਤੇ ਉੱਦਣ ਅਸੀਂ ਘਰੇ ਕੋਈ ਨਹੀਂ ਸੀ, ਮੇਰੇ ਹਸਬੈਂਡ ਸਰਵਿਸ ਕਰਦੇ ਆ ਤੇ ਉਹ ਡਿਊਟੀ ਤੇ ਗਏ ਸੀ ਤੇ ਇਹ ਮਤਲਬ ਗੇਟ ਬੰਦ ਸੀ ਤੇ ਤੋੜ ਕੇ ਅੰਦਰ ਆਣ ਕੇ ਤੇ ਇਹਨੇ ਜਿਹੜਾ ਵਾ ਦਾਤਰ ਮਾਰਿਆ। ਪਹਿਲਾਂ ਮਾਤਾ ਨੂੰ ਮਾਰਨ ਪਿਆ ਤੇ ਮੈਂ ਗਾੜੀ ਹੋਈ ਆ ਤੇ ਮੁੜ ਕੇ ਇਹਨੇ ਮੇਰੇ ਗਲ 'ਚ ਦਾਤਰ ਮਾਰਤਾ ਵਾ।
ਕੀ ਨਾ
ਕਿਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਤੁਹਾਡੇ ਤੇ? ਕੌਣ ਆ ਤੁਹਾਡੇ ਕੀ ਲੱਗਦਾ ਨੇ, ਕੀ ਨਾਮ ਹੁੰਦਾ?
ਮੇਰਾ ਉਹ ਹਾਂਜੀ, ਮੇਰਾ ਉਹ ਦਿਓਰ ਆ ਜੀ।
ਨਾਂ ਕੀ ਜੀ?
ਨਾਂ ਉਹਦਾ ਗੁਰਮੇਲ ਸਿੰਘ ਆ।
ਅੱਛਾ।
ਹਾਂਜੀ, ਤੇ ਉਹ ਹਮਲਾ ਇੱਦਾਂ ਜੀ, ਮਾਤਾ ਨੂੰ ਇਹਨੇ ਘਰੋਂ ਕੱਢਿਆ ਵਾ ਤੇ ਮਾਤਾ ਸਾਡੇ ਵੱਲ ਆ ਤੇ ਕੋਈ ਵੀ ਗੱਲ ਨਹੀਂ ਆ, ਸਾਰਾ ਕੁਛ ਇਹਦਾ ਵੰਡਿਆ ਜੋ ਵੀ ਹੈਗਾ ਵਾ ਤੇ ਇਹਦੀ ਘਰ ਦੀ ਜਿਹੜੀ ਉਹ ਜਿੱਦਾਂ ਇਹਨੂੰ ਕਹਿੰਦੀ ਏ ਉੱਦਾਂ ਹੀ ਕਰਦਾ ਵਾ।
ਤੇ ਹਮਲਾ ਕਿਉਂ ਕਰਦਾ, ਕੀ ਕਾਰਨ ਕੀ?
ਉਹਦੀ ਸ਼ਹਿ ਤੇ ਜੋ ਕਹੀ ਜਾਂਦੀ ਉੱਦਾਂ ਕਰੀ ਜਾਂਦਾ ਤੇ ਜੇ ਅਸੀਂ ਕੁਛ ਕਰਦੇ ਹਾਂ ਤੇ ਉੱਥੇ ਜਾ ਕੇ ਅੱਗੇ ਪਤਾ ਨਹੀਂ ਕਿਹਦੇ ਕੋਲ ਕਾਲ ਕਰਾ ਦਿੰਦੇ ਆ ਤੇ ਉਹ ਕੋਈ ਕਾਰਵਾਈ ਨਹੀਂ ਹੋਣ ਦਿੰਦੇ ਅੱਗੇ।
ਕੀ ਦਰਖਾਸਤ ਦਿੱਤੀ ਹੈ?
ਹਾਂਜੀ, ਮੈਂ ਤੇ ਦਰਖਾਸਤ ਉਹ ਪਹਿਲਾਂ ਵੀ ਦਿੱਤੀ, ਡੇਢ ਮਹੀਨਾ ਹੋ ਗਿਆ, ਉਹਦੀ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਮੈਂ ਫੇਰ ਦਿੱਤੀ ਆ ਤੇ ਉਹਦੀ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਇਹ ਇੱਦਾਂ ਹੀ ਆਜ਼ਾਦ ਫਿਰਦਾ ਵਾ, ਨਾ ਇਹਨੂੰ ਕਿਸੇ ਨੇ ਖੜਿਆ ਵਾ ਤੇ ਇੱਦਾਂ ਮਤਲਬ ਸਾਨੂੰ ਜਿਹੜਾ ਵਾ ਫੇਰ ਪੈਂਦਾ ਵਾ ਇਹ ਤੇ ਸਾਨੂੰ ਇਹ ਤੋਂ ਖਤਰਾ ਵਾ ਤੇ ਸਾਡੀ ਸਰਕਾਰ ਨੂੰ ਅਪੀਲ ਆ, ਪ੍ਰਸ਼ਾਸਨ ਨੂੰ ਕਿ ਸਾਨੂੰ ਜਿਹੜਾ ਵਾ ਨਿਆਂ ਦਿਵਾਇਆ ਜਾਵੇ। ਤੇ
ਕਿੰਨੀ ਵਾਰੀ ਹਮਲਾ ਕਰ ਚੁੱਕਾ ਹੈ ਤੁਹਾਡੇ?
ਇਹ ਮੇਰੇ ਤੇ ਪਹਿਲਾਂ ਵੀ ਇਹਨੇ ਕੀਤਾ, ਫੋੜਾ ਮਾਰਨ ਪਿਆ ਸੀ, ਉਦੋਂ ਵੀ ਮੈਂ ਦਰਖਾਸਤ ਕਰਵਾਈ, ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਇਹਨੇ ਜਿਹੜਾ ਵਾ ਦੂਜੀ ਵਾਰ ਮੇਰੇ ਦਾਤਰ ਮਾਰਨ ਪਿਆ ਵਾ। ਤੇ ਮੈਂ ਜੀ ਵੈਰੋਵਾਲ ਦਿੱਤੀ ਸੀ ਤੇ ਤਰਨ ਤਾਰਨ ਵੀ ਆਪਾਂ ਗਏ ਸੀ, ਇੱਕ ਇਕਿਆਸੀ ਦਾ ਵੀ ਹੋਇਆ ਸੀ, ਉੱਥੇ ਵੀ ਕੋਈ ਕਾਰਵਾਈ ਨਹੀਂ ਕੀਤੀ।
ਪਹਿਲੇ ਬਾਰੇ ਕੀ ਕਿਹਾ ਕਹਿੰਦੇ ਜੀ ਥਾਣੇ ਵਾਲੇ?
ਕਹਿੰਦੇ ਕਿ ਤੁਸੀਂ ਆਪਣੇ ਥਾਣੇ ਵਾਲਿਆਂ ਨੂੰ ਦੱਸੋ, ਕੋਈ ਨਹੀਂ ਆਉਂਦੇ ਅਸੀਂ, ਆਉਂਦੇ ਕਰਦੇ ਹਾਂ ਕਾਰਵਾਈ, ਅਸੀਂ ਚੁੱਕ ਕੇ ਲਿਆਉਂਦੇ ਹਾਂ। ਮੇਰੇ ਫੋਨ 'ਚ ਤੁਸੀਂ ਕਾਲ ਵੇਖ ਸਕਦੇ ਜੋ, ਮੈਂ ਕਿੰਨੀ ਵਾਰ ਇਹਨਾਂ ਨੂੰ ਕਾਲ ਕੀਤੀ ਕਿ ਇਹਦਾ ਕੁਛ ਕਰੋ, ਪਰ ਨਹੀਂ ਅਜੇ ਤੱਕ ਕੁਛ ਨਹੀਂ।
ਉਹ ਥਾਣਾ ਵੈਰੋਵਾਲ ਵਾਲੇ ਕੀ ਜਵਾਬ ਦਿੰਦੇ ਤੁਹਾਨੂੰ?
ਕੁਝ ਨਹੀਂ, ਇਹੋ ਕਹਿੰਦੇ ਆ ਵੀ ਆਉਂਦੇ ਆ, ਬਸ ਕਰਦੇ ਆ, ਤੁਹਾਡੇ ਹੀ ਕਰਦੇ ਆ, ਤੁਹਾਡੇ ਹੀ ਕਰਦੇ, ਕੁਛ ਨਹੀਂ ਕਰਦੇ।
ਤੁਹਾਨੂੰ ਹੁਣ ਡਰ ਆ, ਖਤਰਾ?
ਹਾਂਜੀ, ਬਹੁਤ ਜ਼ਿਆਦਾ ਖਤਰਾ ਜੀ ਇਹਨੂੰ, ਨਾ ਇਹਨਾਂ ਨੇ ਖੜਿਆ ਕੁਛ ਵੀ ਨਹੀਂ ਆ ਤੇ ਫੇਰ ਉਹੀ ਕੰਮ ਆ ਇਹਦਾ। ਸਵੇਰੇ ਅੱਜ ਫੇਰ ਬੋਲਿਆ ਹੈ ਬਹੁਤ ਜ਼ਿਆਦਾ ਇਹਦੀ ਘਰ ਦੀ ਵੀ ਤੇ ਅਸੀਂ ਫੇਰ ਉਹਨਾਂ ਨੂੰ ਕਾਲ ਕੀਤੀ ਕਿ ਸਾਨੂੰ ਮਤਲਬ ਇੱਦਾਂ ਕਹਿਣ ਡਿਆ, ਕਹਿੰਦੇ ਕੋਈ ਨਹੀਂ ਕੋਈ ਨਹੀਂ ਅਸੀਂ ਕਰਦੇ ਹਾਂ ਗੱਲ ਤੇ ਫੇਰ ਅੱਜ ਤੱਕ ਕੁਛ ਨਹੀਂ ਕੀਤਾ ਇਹਨਾਂ ਨੇ।
ਇਹਦੇ ਕਿਸੇ ਰਿਸ਼ਤੇਦਾਰਾਂ ਜਾਂ ਕੋਈ ਮੋਹਤਬਰ ਬੰਦਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਇਹਦਾ ਤੇ ਆਪਣਾ ਹੀ ਇੱਦਾਂ ਹੀ ਆ, ਆਪਸ ਵਿੱਚ ਵੀ ਇੱਦਾਂ ਹੀ, ਇਹਦੇ ਸਹੁਰਿਆਂ ਦਾ ਵੀ ਇੱਦਾਂ ਹੀ ਆ, ਇਹਦਾ ਤਲਾਕ ਤਲੂਕ ਹੋਇਆ ਸੀ ਪਹਿਲਾਂ, ਮਤਲਬ ਕੋਈ ਵੀ ਇਹਦੀ ਗੱਲਬਾਤ ਨਹੀਂ ਕਰਦਾ।
ਇਸ ਤਰ੍ਹਾਂ।
ਨੂੰ ਜਾਨ ਦਾ ਖਤਰਾ ਜੀ?
ਹਾਂਜੀ, ਬਹੁਤ ਜ਼ਿਆਦਾ ਖਤਰਾ ਜੀ। ਹੁਣ ਤੁਸੀਂ ਵੇਖ ਲਓ, ਮੇਰੇ ਕੋਲ ਫੁਟੇਜ ਹੈਗੀ, ਇਹਦੀ ਵੀਡੀਓ ਆ ਸਾਰੇ। ਤੇ ਉਹ ਜਿਹੜਾ ਇਹਨੇ ਦਾਤਰ ਮਾਰਿਆ ਮੈਨੂੰ, ਇੱਕ ਹਿਸਾਬ ਦਾ ਇਹ ਮਾਰ ਕੇ ਹੀ ਗਿਆ, ਮੇਰਾ ਕਤਲ ਕਰ ਗਿਆ। ਮੇਰੇ ਬੱਚੇ ਆ, ਬੱਚੇ ਤੇ ਮੇਰੇ ਅਨਾਥ ਹੋਣੇ ਸੀ ਨਾ, ਮੇਰੀ ਜ਼ਿੰਦਗੀ ਬਰਬਾਦ, ਨਾਲੇ ਸਾਰਿਆਂ ਦੀ ਜ਼ਿੰਦਗੀ ਬ- ਬਰਬਾਦ।
ਜੇ ਕੱਲ ਨੂੰ ਕੋਈ ਰਾਹ ਗਲੀ ਤੁਹਾਡੇ ਪਰਿਵਾਰ ਨੂੰ ਜਾਂ ਤੁਹਾਨੂੰ ਕੋਈ ਗੱਲ, ਜ਼ਿੰਮੇਵਾਰ ਕੌਣ ਕਰੇ?
ਇਹੋ ਹੀ ਜ਼ਿੰਮੇਵਾਰ ਹੋਣਗੇ ਇਹਦੀ ਘਰ ਦੀ ਤੇ।
ਕੀ ਨਾਂ ਕੀ ਇਹਦੇ ਘਰ ਦੀ ਦਾ ਇਹਦਾ?
ਘਰ ਦੀ ਦਾ ਨਾਂ ਹਰਜਿੰਦਰ ਕੌਰ ਆ ਤੇ ਇਹਦੇ ਘਰ ਵਾਲੇ ਦਾ ਨਾਂ ਗੁਰਮੇਲ ਸਿੰਘ ਆ, ਜੋ ਮੇਰਾ ਦਿਓਰ ਆ।
ਠੀਕ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਦਰਸ਼ਨ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਨਾਗੋਕੇ।
ਕੀ ਗੱਲ ਹੋਈ ਜੇ ਤੁਹਾਡੀ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਹਮਲਾ ਕਰਤਾ ਬੰਦਾ?
ਗੱਲ ਪੁੱਤ ਇਹ ਆ ਵੀ ਸਾਡਾ ਜਿਹੜਾ ਦੋਵਾਂ ਜੀਆਂ ਦਾ ਥਾਂ ਵਾ ਨਾ,
ਹਾਂਜੀ।
ਦੋਵਾਂ ਜੀਆਂ ਦਾ ਘਰ ਆ, ਉੱਥੋਂ ਮੈਨੂੰ ਜ਼ਬਰਦਸਤੀ ਗਾਲ ਬੰਦਾ ਕਰਕੇ ਤੇ ਕੱਢਿਆ ਇਹਨੇ।
ਕਿੰਨੇ ਕੱਢਿਆ?
ਗੁਰਮੇਲ ਸਿੰਘ ਨੇ।
ਕੀ ਲੱਗਦਾ ਤੁਹਾਡਾ?
ਮੇਰਾ ਛੋਟਾ ਬੇਟਾ ਵਾ।
ਅੱਛਾ। ਤੁਸੀਂ ਹੁਣ ਕਿੱਥੇ ਰਹਿ ਰਹੇ?
ਹੁਣ ਮੈਂ ਫੌਜੀ ਯਾਰ ਰਹਿ ਰਹੀ, ਇਹ ਤੋਂ ਵੱਡਾ ਵਾ ਉਹ।
ਹਾਂਜੀ।
ਉਹ ਆਂਦਾ ਵੀ ਤੈਨੂੰ ਸੱਟ ਪੇਟ ਲਾ ਦੂੰ, ਤੇ ਮੈਂ ਡਰਦੀ ਇੱਧਰ ਆ ਗਈ, ਡਰਦੀ ਮਾਰੀ।
ਅੱਛਾ। ਅੱਛਾ।
ਤੇ ਆਖਦਾ ਵੱਢ ਦੇਣਾ ਮੈਂ ਤੈਨੂੰ, ਵੱਢ ਦੇਣਾ ਮੈਂ ਤੈਨੂੰ, ਮੈਂ ਤੈਨੂੰ ਛੱਡਣਾ ਹੀ ਨਹੀਂ। ਇਹ ਇੱਧਰ ਵੀ ਮੈਂ ਬੂਹਾ ਮਾਰ ਕੇ ਤੇ ਫੇਰ ਅਸੀਂ ਰਹਿੰਦੇ ਹਾਂ ਇੱਧਰ, ਇਹ ਡਿਊਟੀ ਜਾਂਦਾ ਤੇ ਦਰਵਾਜ਼ਾ ਬੰਦ ਕਰਕੇ ਤੇ ਫੇਰ ਅਸੀਂ ਰਹਿੰਦੇ ਹਾਂ ਇੱਧਰ।
ਹੁਣ ਤੁਹਾਨੂੰ
ਬਹੁਤ ਜ਼ਿਆਦਾ ਖਤਰਾ ਸਾਨੂੰ। ਇੱਧਰ ਵੀ ਮਾਰਨ ਆਣ ਪਿਆ, ਜੇ ਮੇਰੇ ਮਾ- ਮਾਰਦਾ, ਮੇਰੇ ਹੀ ਮਾਰਨ ਲੱਗਾ ਸੀ ਤੇ ਵੱਜ ਗਿਆ ਇਹਦੇ ਨਹੁੰ ਮੇਰੀ ਦੇ। ਇਹ
ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ?
ਕੀਤੀ ਬੜੀ ਵਾਰ, ਉਹਨਾਂ ਕੋਈ ਸੁਣਾਈ ਨਹੀਂ ਕੀਤੀ। ਇੱਕ ਦਿਨ ਰਾਤ ਆਣ ਕੇ ਮਾੜਾ ਮੋਟਾ ਇਹਨਾਂ ਇਹਨਾਂ ਕੋਲ ਇਹਦੇ ਕੋਲ ਦਾਤਰ ਖੋਹ ਕੇ ਖੜਿਆ ਉਦਣ ਉਹਨਾਂ। ਉਦਣ ਅਸੀਂ ਵਾਰ-ਵਾਰ ਕੰਪਲੇਂਟ ਕੀਤੀ, ਵਾਰ-ਵਾਰ।
ਅੱਛਾ, ਪੁਲਿਸ ਨੇ ਆਪ ਦਾਤਰ ਖੋਹ ਖੜਿਆ?
ਆਪ ਖੋਹ ਕੇ ਦਾਤਰ ਖੜਿਆ। ਉਹ ਵੀ ਅਸੀਂ ਆਖਿਆ ਵੀ ਇਹਦੇ ਕੋਲ ਦਾਤਰ ਤੇ ਲੈ ਜਾਓ, ਰਾਤ ਫੇਰ ਸਾਡੇ ਦੁਆਲੇ ਹੋਊ ਰਾਤ ਨੂੰ।
ਹੂੰ।
ਇਹਦੇ ਕੋਲੋਂ ਦਾਤਰ ਖੋਹ ਕੇ ਖੜਿਆ, ਚਾਰ ਪੁਲਿਸ ਵਾਲੇ ਤੇ ਇੱਕ ਥਾਣੇਦਾਰ ਸੀ।
ਹੂੰ।
ਉਦਣ ਆਏ ਰਾਤ ਅੱਠ ਨੌ ਵਜੇ ਦੀ ਗੱਲ ਹੈ।
ਹੂੰ।
ਜਿਉਂ ਸਵੇਰ ਤੋਂ ਲੱਗਾ ਸਾਡੇ ਮਗਰੋਂ ਲੱਥਾ ਹੈ।
ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਤੇ ਇਸ ਵਕਤ
ਕੋਈ ਕਾਰਵਾਈ ਨਹੀਂ ਇੰਨੀ ਕੁ ਕੀਤੀ ਬਸ, ਉਹ ਇਹ ਮਾੜਾ ਮੋਟਾ ਧੌਲ ਧੱਫਾ ਕਰਕੇ ਤੇ ਇਹਦੇ ਕੋਲ ਦਾਤਰ ਉਹ ਵੀ ਅਸੀਂ ਆਖਿਆ ਤੇ ਫੇਰ ਖੋਹ ਕੇ ਖੜਿਆ। ਮੁੜ ਕੇ ਇਹ ਅਸੀਂ ਸਵੇਰੇ ਇਹਨੂੰ ਚੁੱਕ ਕੇ ਖੜਾਂਗੇ ਤੇ ਮੁੜ ਕੇ ਕੋਈ ਅਜੇ ਤਾਈਂ ਨਹੀਂ ਆਇਆ।
ਹੁਣ ਮੰਗ ਕੀ ਕਰ?
ਸਾਨੂੰ ਖਤਰਾ ਇਹਦੇ ਕੋਲ, ਖਤਰਾ ਹੈ ਤਾਂ ਰਾਤ ਦਿਨ ਆਂਦਾ ਵੱਢ ਦੂੰ, ਵੱਢ ਦੂੰ, ਮਾਤਾ ਨੂੰ ਤਾਂ ਵੱਢ ਹੀ ਦੇਣਾ ਆਂਦਾ ਮੈਂ, ਇਹਨੂੰ ਵੀ ਨਹੀਂ ਛੱਡਣਾ ਮੈਂ
ਹੂੰ। ਅੱਛਾ।
ਆਪਣੇ ਨੂੰ।
ਨਹੀਂ।